ਦੇਖੋ, ਆਪਣੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਆਪਾਂ ਇੱਕ ਗੱਲ ਸ਼ੁਰੂ 'ਚ ਕਲੀਅਰ ਕਰ ਦਈਏ ਕਿ ਜੀਵਨੀ ਲਿਖਣੀ ਜਾਂ ਆਪਣੇ ਜੀਵਨ ਬਾਰੇ ਗੱਲਾਂ ਕਰਨੀਆਂ, ਇਹਦੇ ਨਾਲ ਹੀ ਕੇਵਲ ਪਤਾ ਨਹੀਂ ਲੱਗਦਾ ਕਿ ਉਹ ਕੌਣ ਹੈ ਬੰਦਾ। ਇੱਕ ਫਿਲਾਸਫਰ ਹੋਇਆ, ਮੈਨੂੰ ਬੜਾ ਚੰਗਾ ਲੱਗਦਾ ਰਿਹਾ, ਮੈਂ ਕੋਟ ਕੀਤਾ ਆਪਣੇ ਐਮਫਿਲ ਦੇ ਥੀਸਿਸ 'ਚ, ਆਰ ਜੀ ਕੋਲਿੰਗਵੁੱਡ। ਉਹਦਾ ਕਥਨ ਹੈ, ਜਿਹੜਾ ਬੰਦਾ ਸੂਰਜ ਬਾਰੇ ਤੁਹਾਨੂੰ ਗੱਲਾਂ ਦੱਸ ਰਿਹਾ ਹੋਵੇ, ਮੈਨੂੰ ਉਹਦੀਆਂ ਗੱਲਾਂ ਤੋਂ ਸੂਰਜ ਬਾਰੇ ਨਹੀਂ ਇੰਨਾ ਪਤਾ ਲੱਗਦਾ ਜਿੰਨਾ ਉਸ ਬੰਦੇ ਬਾਰੇ ਪਤਾ ਲੱਗਦਾ। ਸੋ ਮੇਰੀਆਂ ਲਿਖਤਾਂ ਨੇ ਜਿਹੜੀਆਂ, ਉਹਨਾਂ ਚੋਂ ਵੀ ਮੇਰਾ ਪਤਾ ਲੱਗਦਾ।
ਹਾਂਜੀ, ਬਿਲਕੁਲ।
ਮੈਂ ਮਾਈਕਲ ਐਂਜਲੋ ਨੂੰ ਕਿਵੇਂ ਜਾਣਦਾ, ਵਾਨ ਗੋਗ ਨੂੰ ਕਿਵੇਂ ਜਾਣਦਾ, ਜਾਂ ਰਾਜ ਮੋਹਨ ਗਾਂਧੀ ਦੀ ਕਿਤਾਬ ਹੈ ਪੰਜਾਬ ਦਾ ਇਤਿਹਾਸ, ਅੰਗਰੇਜ਼ੀ 'ਚ ਸੀ ਇਹ, ਉਹਨੂੰ ਪੰਜਾਬੀ 'ਚ ਟਰਾਂਸਲੇਟ ਕਰਨ ਦਾ ਮੇਰਾ ਮਨ ਕਿਉਂ ਬਣਿਆ। ਤੋ ਮੇਰੀਆਂ 26 ਕਿਤਾਬਾਂ ਆ ਚੁੱਕੀਆਂ ਨੇ ਮਾਰਕੀਟ 'ਚ। ਉਹ 26 ਕਿਤਾਬਾਂ ਮੇਰਾ ਰਿਫਲੈਕਸ਼ਨ ਕਰਦੀਆਂ ਨੇ, ਉਹਨਾਂ ਜਿਨ੍ਹਾਂ ਬਾਰੇ ਲਿਖੀਆਂ ਹੋਈਆਂ ਨੇ ਉਹਨਾਂ ਬਾਰੇ ਇਨਸਾਫ ਕਰਦੀਆਂ ਨੇ ਕਿ ਨਹੀਂ ਕਰਦੀਆਂ ਪਤਾ ਨਹੀਂ, ਲੇਕਿਨ ਉਹਨਾਂ ਦੇ ਵਿੱਚ ਮੈਂ ਵੀ ਤਾਂ ਹਾਂ ਨਾ।